ਪਾ ਜੜੀ ਨਹੀਂ ਤਾਂ ਪਾਣੀ ਲਾ ਕੇ ਆਉਣਾ ਕਈ ਜਾਨੀ ਆ ਵਾ ਕਰਾਂਗੇ ਕਿ ਕਿਥੋਂ ਖਾਵਾ ਕੇ ਕੱਤੇ ਮਾਣਾ ਮੇਰਾ ਸਕੂਲ ਦਾ ਕੰਮ ਚੱਲਦਾ ਸੀ ਉਹ ਵੀ ਮੰਨਦਾ ਹੁਣ ਦੁੱਧ ਵੱਧ ਨਹੀਂ ਆਉਂਦੀ ਸੀ ਇਹ ਨਾਲ ਟਾਈਮ ਪਾਸ ਹੋ ਜਾਂਦਾ ਦੂਰ ਲਿਉਂਦੇ ਕੀ ਕਰਕੇ ਸਤੀ ਰੱਬਾ ਮਰਾ ਤੇਵੇਂ ਨਿਕਰਾ ਹੋਰ ਇਹ ਤਾਂ ਡਿੱਕਣ ਵਾਲਾ ਰ ਕੀ ਕਰੀਏ ਤੇ ਪੁੱਛਾ ਉਹ ਵਿੱਚ ਆਈ ਜਾਂਦਾ ਉੱਤੇ ਕਾਲਜ پارک ਤੇ ਫੇਟੀ ਦੇ ਉੱਤੇ ਜੋ ਵੀ

ਇਹ ਕੀ ਕਰਾਂ ਇਧਰ ਵੀ ਤੇ ਦੇਖੀ ਜਾ ਹੁਣ ਸਬਾਨ ਮਤ ਕਰੀ ਕੋਈ ਕਾਜ ਕੋਈ ਪੁੱਛ ਲੋ ਮੈਨੂੰ ਤਾਂ ਹੀ ਪੁੱਛੀ ਤਰ ਲਾਂਗੇ ਬਦਰੀ ਦੀ ਗੱਲ ਖਾਣਾ ਖੜਾ ਮਨਾ ਪੁਲਾ ਹਾਂ ਕੀ ਕਰਾਂਗੇ ਕੀ ਨਾ ਕਰਾਂਗੇ ਬੁਰਾ ਇਹ ਵੀ ਤਾਂ ਕੁਝ ਹੋਣੀ ਹੈ ਨੀ ਸੱਚੀ ਨਾ ਮੜੀ ਜਾਵਾਂਗੇ ਕਿੱਥੇ ਜਾਣਾ ਸੀ ਮੈਂ ਕਹਿੰਦੀ ਹੁਣ ਉਹ ਪਿੰਡਿਆ ਚੱਪਾ ਗਿਆ ਬਿਚੱਕ ਚੱਪਾ ਪਿੰਡੀ ਚ ਹੋਰ ਅੱਗੇ ਤਾਂ ਕਿੱਥੇ ਰਹਿਗੇ ਅਸੀਂ ਜਦੋਂ ਪਾਣੀ ਆਇਆ ਹੁਣ ਕੀ ਕਰਾਂਗੇ ਮੈਂ ਤਾਂ ਵੀ ਕਰਾਤੀ ਕਰਵਾੜ ਕੇ ਖੰਦੀਆ ਮੈਂ ਜਿਹੜੀ ਨੂੰ ਆਖਿਆ ਸੀ ਉਹ ਖੁੱਸ ਲੈਣੇ ਹਾਂ ਹਾਂ ਇਥੇ ਮੈਂ ਕਦ ਅਖੀਰ ਕਰਵਾੜ ਕੇ ਲਾਂਗੇ ਹਰ ਜਿਹੜੀ ਮੇਰੀ ਜ਼ਮੀਨ ਹੀ ਆੜਦਾ ਉਹਨੇ ਦਿਨ ਮੈਂ ਕੋਈ ਸਾਈਟ ਸਮਾ ਰੱਖੇ ਆਖਾਂ ਨੂੰ ਵੀ ਨਹੀਂ ਪਾ ਸਕਦੇ ਸੱਤਾ ਥੱਲੇ ਇਹਨਾਂ ਨੂੰ ਤਾਂ ਮੈਂ ਅੱਖਾਂ ਚੋਂ ਤੁੰਬੂ ਲਿਆਉਂ ਕਿ ਸਭ ਤੋਂ ਜਿਆਦਾ ਦੀ ਫੱਕੀ ਤੇ ਹੈ ਨਾ ਰੇਟਿੰਗ ਚੰਨੇ ਵਾਲੇ ਤੇ ਚਾਰ ਜਣੇ ਸੀ ਘਰ ਤੇ ਪਤਲੀ ਸੱਤ ਦੇ ਜੀ ਉਸ ਤੇ ਠੀਕ ਕਰਵਾ। ਇਹ ਚਲ ਵਗਰੀ ਹੁਣ ਪਾਣਗੇ ਜਿਹਾ ਕੰਮ ਕਰਤਾ ਤੇ ਇਹਨੂੰ ਮੈਂ ਕਿੰਨੇ ਵਾਰ ਕੱਟ ਨਹੀਂ ਦੇਣੀ। ਗਾੜੀ ਦੇ ਛੱਤ ਜੀ ਕੱਚੀ ਆ। ਤੇ ਇਹਦੀ ਤਾਂ ਨਹੀਂ ਮਨਿਆ ਦੇ ਇਹਨਾਂ ਦੇ ਚਿਰਨ ਦੇ ਦੋਨੋਂ ਪਣਾ ਦੇ ਰੋ ਆਪ। ਡਾਟਨ ਹੁੰਦਾ ਤਾਂ ਕੋਈ ਬੰਦੇ ਮੰਗੂ ਨਹੀਂ ਮੈਂ ਟੱਟਾ ਚਕਾਰ ਜਿਲੇ ਕੋਈ ਆਪਾ ਤਮਕਰ ਇਸਤਾਨ। ਉਹ ਕੱਥਰ ਨਹੀਂ ਆਨੀ ਆ। ਕਿਨੇ ਆਖੇ ਬਤਾ। ਉਹ ਆਪੇ ਫਿਰ ਆ ਸਿਰ ਚ। ਚਾਂਗੇ ਕੁਚਾਂਗੇ ਜਿਵੇਂ ਅੱਜ ਧੁੱਪ ਜੀ ਲੱਗ ਰਹੀ ਐ ਇਨਾ ਇਨਾ ਤਾਂ ਪਾਣੀ ਖੜਾ ਨਰ ਮੈਚ ਕਿੱਥੋਂ ਲਿਆਉਂਦੇ ਕੱਖ ਪਾ ਲਾਵਾਂਗੇ ਥੇਨੀ ਮੈਂ ਚਾ ਫਟਾਉਂਦਾ ਪਾ ਲਾਵਾਂਗੇ ਕੁਛ ਮਾਗਾ ਬੁਰਾ ਹਾਲ ਹੋ ਰ ਉਹ ਲੈ ਇਹ ਕਰਾਂਗੇ ਮੈਰੀਓ ਨੂੰ ਵੀ ਚੱਲ ਲਾਉਂਦਾ ਪਰ ਇਹ ਨਹੀਂ ਦੱਸੀਆਂ ਉਹਨਾਂ ਨੂੰ ਸਾਈਡ ਤੋਂ ਲੈ ਜਾਵਾਂਗੇ ਮੱਤੇ ਚਲ ਘੁੱਟ ਚਾ ਬਣਾ ਦੀ ਘੁੱਟ ਤਾਂ ਘੁੱਟ ਚਾ ਨਾ ਪਰ ਮੈਨੂੰ ਵੀ ਬੋਲ ਮਾਰ ਲੈ ਚਲ ਹਾਂ ਬੋਲ ਨਹੀਂ ਨਹੀਂ ਚਾੜਾ ਜਾਂ ਮਿਰਚਾ ਲੱਗਿਆ ਤਦ ਕੋਕਾ ਖਾਣਾ ਰਿਆ ਮਾ ਨਿਆ ਆਵੇ ਤਾਂ ਬੋਕ Show